ਉਹ ਪ੍ਰਧਾਨ ਮੰਤਰੀ ਜੀ ਕੋਲੋਂ ਉਹਨਾਂ ਦੇ ਖਿਲਾਫ ਇੱਕ ਮੰਦਭਾਗੀ ਟਿੱਪਣੀ ਕਰਦਾ ਹੈ ਵੀ OBC ਵਰਗ ਚੋਂ ਨਹੀਂ ਆਉਂਦੇ, ਸਾਨੂੰ ਤੈਨੂੰ ਸਰਟੀਫਿਕੇਟ ਦੇਣ ਦੀ ਜ਼ਰੂਰਤ ਨਹੀਂ ਹੈ ਰਾਹੁਲ ਗਾਂਧੀ, ਤੂੰ ਆਪਣੀ ਕਾਂਗਰਸ ਪਾਰਟੀ ਸਮੇਤ। ਮੈਂ ਤੈਨੂੰ ਚੇਤਾਵਨੀ ਦੇਣਾ ਹਾਂ, ਅੱਜ ਤੋਂ ਬਾਅਦ ਅਗਰ ਐਸੀ ਮੰਦਭਾਗੀ ਟਿੱਪਣੀ ਕਰੋਗੇ ਤੇ ਅਸੀਂ ਕਾਂਗਰਸ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰਾਂਗੇ, ਕਾਂਗਰਸ ਭਵਨ ਦੇ ਬਾਹਰ ਜਾ ਕੇ ਜਿਹੜਾ ਰਾਹੁਲ ਗਾਂਧੀ ਦਾ ਪੁਤਲਾ ਫੂਕਾਂਗੇ।
ਲੀਗਲ ਓਪੀਨੀਅਨ ਵੀ ਲੈ ਰਹੇ ਹਾਂ ਅਸੀਂ। ਅੱਜ ਆਪਣੇ ਇਹ ਸਾਰੇ ਜਿਹੜਾ ਪੇਪਰਸ ਅਸੀਂ ਆਪਾਂ ਕਢਵਾਏ ਆ, ਅਸੀਂ ਸਲਾਹ ਕਰਾਂਗੇ ਆਪਣੀ ਹਾਈ ਕਮਾਂਡ ਨਾਲ ਵੀ ਤੇ ਜੋ ਕਾਨੂੰਨੀ ਕਾਰਵਾਈ ਵੀ ਇਹਨਾਂ ਤੇ ਬਣਦੀ ਹੋਏਗੀ, ਅਸੀਂ ਜ਼ਰੂਰ ਕਰਵਾਵਾਂਗੇ।
ਅਨਿਲ ਕਪੂਰ, ਜਨਰਲ ਸਕੱਤਰ, ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ amritsar. ਅੱਜ ਅਸੀਂ ਇੱਕ ਮੰਦ ਬੁੱਧੀ ਬੱਚੇ ਦੇ ਖਿਲਾਫ, ਜਿਹੜਾ ਕਿ ਆਪਣੇ ਆਪ ਨੂੰ ਕਾਂਗਰਸ ਦਾ ਮੁਖੀਆ ਕਹਿੰਦਾ ਹੈ ਔਰ ਵੈਲੈਂਟਾਈਨ ਡੇ ਦੇ ਉੱਤੇ ਛੁੱਟੀਆਂ ਲੈ ਕੇ ਵਿਦੇਸ਼ਾਂ ਦੇ ਵਿੱਚ ਯਾਤਰਾ ਕਰਦਾ ਹੈ, ਉਹਦੇ ਖਿਲਾਫ ਜਿਹੜੀ ਯਾਤਰਾ ਅਸੀਂ ਅੱਜ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਉਹ ਪ੍ਰਧਾਨ ਮੰਤਰੀ ਜੀ ਕੋਲੋਂ ਉਹਨਾਂ ਦੇ ਖਿਲਾਫ ਇੱਕ ਮੰਦਭਾਗੀ ਟਿੱਪਣੀ ਕਰਦਾ ਹੈ ਵੀ OBC ਵਰਗ ਚੋਂ ਨਹੀਂ ਆਉਂਦੇ, ਸਾਨੂੰ ਤੈਨੂੰ ਸਰਟੀਫਿਕੇਟ ਦੇਣ ਦੀ ਜ਼ਰੂਰਤ ਨਹੀਂ ਹੈ ਰਾਹੁਲ ਗਾਂਧੀ, ਤੂੰ ਆਪਣੀ ਕਾਂਗਰਸ ਪਾਰਟੀ ਸਮੇਤ ਜਿਹੜੀ ਕਿ ਕਾਗਜ਼ਾਂ ਦੇ ਵਿੱਚ ਸਿਮਟ ਕੇ ਰਹਿ ਗਈ ਹੈ ਔਰ ਆਉਣ ਵਾਲੇ ਚੁਣਾਵਾਂ ਦੇ ਵਿੱਚ ਬਿਲਕੁਲ ਹੀ ਭਵਿੱਖ ਖਤਮ ਹੋਣ ਜਾ ਰਿਹਾ ਕਾਂਗਰਸ ਦਾ, ਤੁਸੀਂ ਦੇਖੋਗੇ। ਔਰ ਮੈਂ ਤੈਨੂੰ ਚੇਤਾਵਨੀ ਦੇਣਾ ਹਾਂ, ਅੱਜ ਤੋਂ ਬਾਅਦ ਅਗਰ ਐਸੀ ਮੰਦਭਾਗੀ ਟਿੱਪਣੀ ਕਰੋਗੇ ਤੇ ਅਸੀਂ ਕਾਂਗਰਸ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰਾਂਗੇ, ਕਾਂਗਰਸ ਭਵਨ ਦੇ ਬਾਹਰ ਜਾ ਕੇ ਜਿਹੜਾ ਰਾਹੁਲ ਗਾਂਧੀ ਦਾ ਪੁਤਲਾ ਫੂਕਾਂਗੇ। ਅੱਜ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਜੀ ਅਸੀਂ।
ਸ਼ਬਦਾਵਲੀ ਕਿਉਂ ਵਰਤੀ ਗਈ ਹੈ?
ਦੇਖੋ ਜੀ, ਉਹੀ ਤੇ ਕਹਿ ਰਿਹਾ ਵੀ ਉਸ ਮੰਦਬੁੱਧੀ ਬੱਚੇ ਨੂੰ ਐ ਹੀ ਨਹੀਂ ਪਤਾ ਵੀ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਦੇਸ਼ ਦਾ ਹੁੰਦਾ, ਨਾ ਕਿ ਇੱਕ ਪਾਰਟੀ ਦਾ ਹੁੰਦਾ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਐਸੀ ਮੰਦਭਾਗੀ ਟਿੱਪਣੀ ਜਿਹੜੀ ਕਰ ਰਹੇ ਹਾਂ ਤੇ ਮੈਂ ਚੇਤਾਵਨੀ ਦੇਣਾ, ਅਗਰ ਤੂੰ ਦੁਬਾਰਾ ਐਸਾ ਕਰੇਂਗਾ ਤੇ ਅਸੀਂ ਕਾਂਗਰਸ ਭਵਨ ਦੇ ਬਾਹਰ ਆ ਕੇ ਜਿਹੜਾ ਪੁਤਲਾ ਫੂਕਾਂਗੇ ਰਾਹੁਲ ਗਾਂਧੀ ਦਾ।
ਦੇਖੋ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਹੈ, ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਟਿੱਪਣੀ ਕੀਤੀ ਹੈ ਰਾਹੁਲ ਗਾਂਧੀ ਨੇ, ਔਰ ਉਹ ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ OBC ਸ਼੍ਰੇਣੀ 'ਚ ਮੋਦੀ ਨਹੀਂ ਆਉਂਦੇ। ਪਰ ਉਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ, ਅਸੀਂ ਨਾਲ ਕਾਗਜ਼ ਲੈ ਕੇ ਆਏ ਹਾਂ ਜਿਹਦੇ ਵਿੱਚ ਜਿਹੜੇ ਮੋਦੀ ਹੈ ਉਹ OBC ਸ਼੍ਰੇਣੀ 'ਚ ਹੀ ਆਉਂਦੇ ਆ। ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਇਹਨੂੰ ਰਾਹੁਲ ਗਾਂਧੀ ਨੂੰ ਕਿ ਇਸ ਜਾਤ ਬਰਾਦਰੀ ਤੇ ਇਹਨਾਂ ਤੇ ਰਾਜਨੀਤੀ ਨਾ ਕਰੇ। ਜਿਸ ਤਰ੍ਹਾਂ ਅੱਗੇ ਉਹ ਸਾਰੇ ਦੇਸ਼ ਤੋਂ ਬਾਹਰ ਹੋ ਰਹੇ ਆ, ਮੈਨੂੰ ਜਾਪਦਾ ਜੇ ਇਸ ਤਰ੍ਹਾਂ ਹੀ ਲੱਗੇ ਰਹੇ ਤੇ ਸਾਰੇ ਦੇਸ਼ ਤੋਂ ਕਾਂਗਰਸ ਦਾ ਉਹ ਨਾਮੋ ਨਿਸ਼ਾਨ ਵੀ ਮਿਟਵਾ ਦੇਣਗੇ।
ਅੱਜ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ ਗਿਆ ਜੀ?
ਦੇਖੀਏ, ਅੱਜ ਅਸੀਂ ਪ੍ਰੋਟੈਸਟ ਕੀਤਾ OBC ਮੋਰਚੇ ਵੱਲੋਂ, ਸਾਡੇ ਜਿਹੜੇ ਅਧਿਅਕਸ਼ ਆ ਸੰਨੀ ਜੀ ਵੱਲੋਂ ਇਹ ਰੱਖਿਆ ਗਿਆ, ਕਮਲਜੀਤ ਸਿੰਘ ਸੰਨੀ ਵੱਲੋਂ ਇਹ ਪ੍ਰੋਟੈਸਟ ਰੱਖਿਆ ਗਿਆ। ਇਹ ਸਾਡੇ ਕਾਰਜਕਰਤਾ ਔਰ OBC ਜਿਹੜਾ ਸਮਾਜ ਹੈ ਉਹਦੇ ਵਿੱਚ ਬਹੁਤ ਰੋਸ ਹੈ ਔਰ ਗੁੱਸਾ ਹੈ ਕਿ ਜਿਹੜਾ ਉਹ ਬਾਰ-ਬਾਰ ਉਹਨਾਂ ਤੇ ਟਿੱਪਣੀ ਕਰਦੇ ਆ ਰਾਹੁਲ ਗਾਂਧੀ। ਮੈਂ ਸਮਝਦਾ ਸਾਰਾ ਜਿਹੜੇ OBC ਜਿਹੜੇ ਸਾਡਾ ਸਮਾਜ ਹੈ ਉਹ ਅੱਜ ਦੁਖੀ ਹੋ ਕੇ ਉਹਦੇ ਖਿਲਾਫ ਰਾਹੁਲ ਗਾਂਧੀ ਦਾ ਪੁਤਲਾ ਫੂਕ ਰਹੇ।
ਲੀਗਲ ਕੋਈ ਕਾਰਵਾਈ ਵੀ ਕਰਵਾਈ ਜਾ?
ਦੇਖੀਏ, ਅਸੀਂ ਅੱਜ ਲੀਗਲ ਓਪੀਨੀਅਨ ਵੀ ਲੈ ਰਹੇ ਹਾਂ। ਅਸੀਂ ਅੱਜ ਆਪਣੇ ਇਹ ਸਾਰੇ ਜਿਹੜਾ ਪੇਪਰ ਅਸੀਂ ਆਪਾਂ ਕਢਵਾਏ ਆ, ਅਸੀਂ ਸਲਾਹ ਕਰਾਂਗੇ ਆਪਣੀ ਹਾਈ ਕਮਾਂਡ ਨਾਲ ਵੀ ਤੇ ਜੋ ਕਾਨੂੰਨੀ ਕਾਰਵਾਈ ਵੀ ਇਹਨਾਂ ਤੇ ਬਣਦੀ ਹੋਏਗੀ, ਅਸੀਂ ਜ਼ਰੂਰ ਕਰਵਾਵਾਂਗੇ।
ਲੇਕਿਨ ਰਾਹੁਲ ਗਾਂਧੀ ਕਹਿੰਦੇ ਕਿ BJP ਬੁਖਲਾਈ ਹੋਈ ਹੈ ਮੇਰੀ ਯਾਤਰਾ ਨੂੰ ਲੈ ਕੇ, ਲਗਾਤਾਰ ਹੀ ਉਹ ਟਿੱਪਣੀਆਂ ਕਰ ਰਹੇ ਨੇ।
ਇਹਨਾਂ ਨੂੰ, ਰਾਹੁਲ ਗਾਂਧੀ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਉਹ ਆਪਣੀ ਹਾਰ ਤੋਂ ਬੁਖਲਾਏ ਹੋਏ ਆ, BJP ਨੇ ਬੁਖਲਾਈ ਹੋਈ। BJP ਦਾ ਤੇ ਗ੍ਰਾਫ ਬਹੁਤ ਉੱਤੇ ਜਾ ਰਿਹਾ ਹੈ ਔਰ ਸਾਡੇ ਜਿਹੜੇ ਯਸ਼ਸਵੀ ਪ੍ਰਧਾਨ ਮੰਤਰੀ ਆ, ਫਿਰ ਇੱਕ ਵਾਰ ਬੜੇ 400 ਤੋਂ ਵੱਧ ਸੀਟਾਂ ਲੈ ਕੇ ਐਰਕੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਬੁਖਲਾਈ BJP ਹੋਈ ਹੈ ਔਰ ਉਹ ਬੁਖਲਾਹਟ ਨਾਲ ਹੀ ਇਹੋ ਜਿਹੀ ਗੱਲਾਂ ਕਰ ਰਹੇ ਨੇ।
ਕੀ ਇਹਨੂੰ ਐਜੀਟੇਸ਼ਨ ਵਧਾਇਆ ਜਾ ਸਕਦਾ ਜੇਕਰ?
ਬਿਲਕੁਲ ਵਧਾਇਆ ਜਾਏਗਾ ਜੀ। OBC ਸਮਾਜ ਬਹੁਤ ਗੁੱਸੇ 'ਚ ਹੈ ਔਰ ਇਹ ਇੱਕ ਸ਼ੁਰੂਆਤ ਹੈ ਤੇ ਸਮਾਜ ਦੇ ਵੱਲੋਂ ਹੋਰ ਵੀ ਬੜੇ ਆ ਇਹ ਜਿਹੜੇ ਪ੍ਰੋਗਰਾਮ ਲਿਖੇ ਜਾ ਰਹੇ ਆ।
ਠੀਕ ਹੈ, thank you.
ਥੱਲੇ ਕਰੋ ਭਾਜੀ, ਇੱਥੇ ਰੱਖੋ, ਨਾਲ ਰੱਖੋ ਥੋੜੀ।
ਦਾਸ ਕਵਲਜੀਤ ਸਿੰਘ ਸਨੀ, ਜ਼ਿਲ੍ਹਾ ਪ੍ਰਧਾਨ OBC ਮੋਰਚਾ amritsar ਸ਼ਹਿਰੀ। ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕੀਤਾ ਵਾ, ਇਹ ਕਾਂਗਰਸ ਦੇ ਬਿਲਕੁਲ ਨਖਿੱਧ, ਜਿਹਨੂੰ ਕਿ ਉਹ ਆਪਣਾ ਆਈਡਲ ਮੰਨਦੇ ਆ ਜਾਂ ਉਹ ਸੋਚਦੇ ਆ ਕਿ ਇਹ ਪ੍ਰਧਾਨ ਮੰਤਰੀ ਬਣੂਗਾ, ਪਰ ਉਹਨਾਂ ਸਾਰੇ ਮੈਂ ਜਿੰਨੇ ਵੀ ਇਹਨਾਂ ਦੇ ਲੀਡਰ ਨੇ, ਮੈਂ ਉਹਨਾਂ ਨੂੰ ਕਹਾਂਗਾ ਕਿ ਤੁਹਾਡੀ ਸੋਚ ਕਦੇ ਨਹੀਂ ਹੋਣੀ, ਕਿਉਂਕਿ ਇਹ ਬੱਚਾ ਮੰਦਬੁੱਧੀ ਬੱਚਾ ਵਾ ਰਾਹੁਲ ਗਾਂਧੀ। ਇਹਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਮੈਂ ਕੀ ਬੋਲਣਾ। ਇਹਨੇ ਹੁਣ ਵੀ ਜਿਹੜੀ ਆ ਟਿੱਪਣੀ ਕੀਤੀ ਆ ਨਰਿੰਦਰ ਭਾਈ ਮੋਦੀ ਜੀ ਤੇ ਕਿ ਜਿਹੜੇ ਨਰਿੰਦਰ ਭਾਈ ਮੋਦੀ ਜੀ ਆ, ਇਹ OBC caste ਦੇ ਨਾਲ ਨਹੀਂ ਸੀ। ਲੇਕਿਨ ਇਹਦੀ ਜਾਣਕਾਰੀ ਵਾਸਤੇ ਆਪਾਂ ਦੱਸ ਦਈਏ ਕਿ ਸੰਵਿਧਾਨਿਕ ਜਿਹੜੇ ਆ ਉਹ ਇਹਨੂੰ ਭੇਜ ਦਿੰਦੇ ਆ ਪੇਪਰ, ਜਿਹਦੇ ਵਿੱਚ 1999 ਵਿੱਚ ਮੋਦੀ ਜੀ ਕਾਸਟ ਨੂੰ OBC ਦੇ ਵਿੱਚ ਸੰਵਿਧਾਨਿਕ ਤੌਰ ਤੇ ਲੈ ਲਿਆ ਗਿਆ ਸੀ, ਪਰ 2001 ਦੇ ਵਿੱਚ ਮਾਨਨੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜੀ ਇਲੈਕਸ਼ਨ ਹੈ ਗੁਜਰਾਤ ਤੋਂ ਲੜੀ ਸੀ ਔਰ ਇਸ ਨੇ ਟਿੱਪਣੀ ਕੀਤੀ ਆ। ਅੱਜ ਸਾਰੇ ਹੀ OBC ਸਮਾਜ ਨੂੰ ਜਿਹੜੀ ਇਹ ਢਾਹ ਲੱਗੀ ਆ, ਕਿਉਂਕਿ ਸਾਡੇ ਮਾਨਨੀ ਪ੍ਰਧਾਨ ਮੰਤਰੀ ਜੀ ਜਿਹੜੇ ਕਿ ਪਿਛਲੇ 8-9 ਸਾਲਾਂ ਦੇ ਵਿੱਚ ਪੂਰੀ ਮਿਹਨਤ ਕਰਕੇ ਦੇਸ਼ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾ ਰਹੇ ਨੇ, ਹੁਣ ਇਹਨਾਂ ਕੋਲ ਬੋਲਣ ਦਾ ਕੋਈ ਮੁੱਦਾ ਨਹੀਂ ਰਹਿ ਗਿਆ। ਔਰ ਹੁਣ ਜਿਹੜਾ ਇਹ ਆ, ਕਦੀ OBC ਆ, ਕਦੀ ਇਹ ਕੁਝ ਬੋਲਦਾ ਵਾ, ਇਸ ਕਰਕੇ ਅੱਜ ਜਿਹੜਾ ਵਾ ਇਹਦਾ ਪੁਤਲੇ ਫੂਕੇ ਗਏ ਆ। ਆਉਣ ਵਾਲੇ ਸਮੇਂ 'ਚ ਜੇ ਮਾਨਨੀ ਪ੍ਰਧਾਨ ਮੰਤਰੀ ਜੀ ਦੇ ਕੋਲ ਇਹ ਮਾਫੀ ਨਹੀਂ ਮੰਗਦਾ, OBC ਸਮਾਜ ਆਪਣਾ ਜਿਹੜਾ ਵਾ ਹੋਰ ਵੀ ਤੇਜ਼ ਰੋਸ ਔਰ ਪ੍ਰਦਰਸ਼ਨ ਕਰੇਗਾ ਜੀ। ਹਾਂਜੀ।
ਪੁਤਲਾ ਕਿੱਥੇ ਫੂਕਿਆ ਗਿਆ?
ਪੁਤਲਾ, ਇਹ ਪੁਤਲਾ BJP office ਹਾਥੀ ਗੇਟ ਦੇ ਬਾਹਰ ਜਿਹੜਾ ਜੀ ਉੱਥੇ ਫੂਕਿਆ ਗਿਆ ਜੀ।
ਕਿੱਥੇ ਫੂਕਿਆ?
ਮੈਂ ਸੰਜੀਵ ਕੁਮਾਰ, ਜ਼ਿਲ੍ਹਾ ਮਹਾਸਚਿਵ, ਭਾਰਤੀ ਜਨਤਾ ਪਾਰਟੀ। ਅੱਜ ਕਾਂਗਰਸ ਪਾਰਟੀ ਦੇ ਜਿਹੜੇ ਨੇਤਾ ਰਾਹੁਲ ਗਾਂਧੀ ਜੀ ਨੇ ਜਿਹੜਾ ਮੰਦਭਾਗਾ ਬਿਆਨ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਦੇ ਖਿਲਾਫ ਜਾਤੀ ਪ੍ਰਤੀ ਦਿੱਤਾ ਵਾ, ਮੈਂ ਉਹਨੂੰ ਦੱਸਣਾ ਚਾਹੁੰਦਾ ਵਾਂ ਕਿ ਉਹ 10 ਸਾਲ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ 10 ਸਾਲ ਤੋਂ ਹੀ ਇਸ ਦੇਸ਼ ਦੇ ਹਰ ਵਰਗ ਦਾ ਖਿਆਲ ਰੱਖ ਰਹੇ ਨੇ, ਹਰ ਵਰਗ ਦਾ ਵਿਕਾਸ ਕਰ ਰਹੇ, ਚਾਹੇ ਉਹ ਐਸਸੀ ਸਮਾਜ ਹੋਵੇ, BC ਸਮਾਜ ਹੋਵੇ, ਜਨਰਲ ਹੋਵੇ, ਸਿੱਖ ਸਮੁਦਾਇ ਹੋਵੇ, ਚਾਹੇ ਮੁਸਲਮਾਨ ਹੋਣ, ਹਰ ਸਮਾਜ ਦਾ ਉਹ ਖਿਆਲ ਰੱਖ ਰਹੇ ਨੇ। ਇਹਨਾਂ ਨੂੰ 10 ਸਾਲ ਤੇ ਯਾਦ ਨਹੀਂ ਆਇਆ। ਅੱਜ ਜਦੋਂ 2024 ਦੇ ਚੁਣਾਵ ਆ ਗਏ ਨੇ ਤਾਂ ਔਰ ਦੇਸ਼ ਦਾ ਸਾਰਾ ਜਿੰਨੇ ਵੀ ਸਮਾਜ ਨੇ ਮੋਦੀ ਸਾਹਿਬ ਨੂੰ ਲਾਈਕ ਕਰ ਰਿਹਾ, ਕਿਉਂਕਿ ਦੇਸ਼ ਵਿੱਚ ਬਹੁਤ ਵੱਡਾ ਤਬਕਾ BC ਸਮਾਜ ਦਾ ਵਾ ਔਰ ਉਹ ਜੋ ਕਿ ਮੋਦੀ ਨੂੰ ਲਾਈਕ ਕਰਦਾ ਵਾ, ਇਹ ਆਪਣੀ ਹਾਰ ਦੀ ਬੁਖਲਾਹਟ ਦੇ ਨਾਲ ਇਹੋ ਜਿਹੇ ਮੰਦਭਾਗੇ ਬਿਆਨ ਦੇ ਰਹੇ ਆ। ਮੈਂ ਰਾਹੁਲ ਗਾਂਧੀ ਜੀ ਪਹਿਲਾਂ ਤੁਹਾਨੂੰ ਪੁੱਛਣਾ ਚਾਹੁੰਦਾ, ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਭਾਰਤੀ ਹੋ ਕਿ ਤੁਸੀਂ ਇਟਾਲੀਅਨ ਹੋ? ਤੁਹਾਡਾ ਆਪਣਾ ਤੇ ਪਤਾ ਨਹੀਂ ਲੱਗਦਾ। ਤੁਸੀਂ ਕਦੀ 6 ਮਹੀਨੇ ਭਾਰਤ ਰਹਿੰਦੇ ਹੋ, ਕਦੀ ਦੇਸ਼ ਤੇ 6 ਮਹੀਨੇ ਤੁਸੀਂ ਗਾਇਬ ਹੋ ਜਾਂਦੇ ਹੋ, ਤੁਹਾਡਾ ਤੇ ਆਪਣਾ ਪਤਾ ਨਹੀਂ। ਔਰ ਤੁਹਾਨੂੰ ਹਾਰ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ, ਇਸ ਕਰਕੇ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੇ ਅਧਿਅਕਸ਼ਤਾ ਦੇ ਵਿੱਚ ਸੰਨੀ ਜਿਹੜੇ ਸਾਡੇ BC ਮੋਰਚੇ ਦੇ ਪ੍ਰਧਾਨ ਨੇ, ਉਹਨਾਂ ਨੇ ਆਪਣੀ ਸਮੁੱਚੀ ਟੀਮ ਦੇ ਨਾਲ ਜਿਹੜੇ ਰਾਹੁਲ ਗਾਂਧੀ ਨੇ ਉਹਨਾਂ ਦਾ ਪੁਤਲਾ ਫੂਕ ਕੇ ਆਪਣਾ ਰੋਸ ਜ਼ਾਹਿਰ ਕੀਤਾ। ਸਾਡੀ ਮੰਗਾਂ ਕੋਈ ਨਹੀਂ, ਸਾਡੀ ਤੇ ਵੇਖੋ ਅਸੀਂ ਤੇ ਦੇਸ਼ ਦੇ ਵਿਕਾਸ ਵੱਲ ਮੋਦੀ ਸਾਹਿਬ ਕੰਮ ਕਰ ਰਹੇ ਆ। ਮੈਂ ਇਹਨਾਂ ਨੂੰ ਵਿਪਕਸ਼ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜੀ ਤੁਸੀਂ ਜੁਗਤ ਲਾ ਰਹੇ ਹੋ ਨਾ ਦੇਸ਼ ਨੂੰ ਲੁੱਟਣ ਦੀ, ਤੁਸੀਂ ਸਾਰਾ ਵਿਪਕਸ਼ ਇਕੱਠਾ ਹੋ ਰਹੇ ਹੋ, ਉਹ ਦੇਸ਼ ਦਾ ਉਹ ਤੁਹਾਡੀ ਦਾਲ ਗਲਣ ਵਾਲੀ ਨਹੀਂ ਆ। ਹੁਣ ਦੇਸ਼ ਨੂੰ ਲੁੱਟਣ ਨਹੀਂ ਦਿੱਤਾ ਜਾਏਗਾ। ਤੁਸੀਂ 70 ਸਾਲ ਬਹੁਤ ਲੁੱਟ ਲਿਆ ਦੇਸ਼ ਨੂੰ। ਮੰਗਾਂ ਸਾਡੀ ਕੋਈ ਨਹੀਂ, ਮੈਂ ਤੇ ਆਪਣਾ ਰੋਸ ਜ਼ਾਹਿਰ ਕੀਤਾ ਜੀ ਪੁਤਲਾ। ਮੰਗਾਂ ਤੇ ਉਹ ਕਰਨਗੇ, ਅਸੀਂ ਤੇ ਸਰਕਾਰ 'ਚ ਆ, ਦੇਸ਼ ਦੀ ਸੇਵਾ ਕਰ ਰਹੇ ਹਾਂ।